ਪਾਣੀਆਂ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅਸੀਂ ਕਿਸੇ ਨੂੰ ਵੀ ਫਾਲਤੂ ਇੱਕ ਬੂੰਦ ਪਾਣੀ ਨਹੀਂ ਦੇਣਾ, ਜਦਕਿ ਜਿਹੜਾ ਨਵਾਂ ਸਰਕਲ ਆ ਉਹਦੇ ਮੁਤਾਬਕ ਪਾਣੀ ਵੱਖ-ਵੱਖ ਸੂਬਿਆਂ ਨੂੰ ਜਾਣਾ ਸ਼ੁਰੂ ਹੋ ਚੁੱਕਿਆ ਹੈ। ਮਾਮਲਾ ਕੋਰਟ ਦੇ ਵਿੱਚ ਹੈ।
ਪੰਜਾਬ, ਹਰਿਆਣਾ ਤੇ ਰਾਜਸਥਾਨ, ਇਹਨਾਂ ਦੇ ਵਿੱਚ ਜਿਹੜੀ ਪਾਣੀ ਦੀ ਵੰਡ ਹੁੰਦੀ ਹੈ 21 ਮਈ ਤੱਕ ਹੁੰਦੀ ਹੈਗੀ। 22 ਮਈ ਤੋਂ ਨਵੇਂ ਜਿਹੜੇ ਮਾਪਦੰਡ ਪੁਰਾਣੇ ਇਹਨਾਂ ਨੇ ਇੱਕ ਦੂਜੇ ਨਾਲ ਬਣਾਏ ਵੇ ਆ, ਉਹਦੇ ਵਿੱਚ ਹੀ ਹੁੰਦੇ ਨੇ। ਪੰਜਾਬ ਕਹਿੰਦਾ ਜੀ ਅਸੀਂ ਤਾਂ ਪਾਣੀ ਨਹੀਂ, 4000 ਕਿਊਸਕ ਦੇ ਵੀ ਰਹੇ ਨੇ, ਫਿਰ ਇਹ ਪੰਗਾ ਖੜਾ ਕਰ ਲਿਆ, ਸੈਂਟਰ ਹਰਿਆਣਾ ਦੇ ਨਾਲ ਖੜਦਾ ਨਜ਼ਰ ਆ ਰਿਹਾ।
ਨੰਗਲ ਡੈਮ ਦੇ ਉੱਤੇ, ਭਾਖੜਾ ਡੈਮ ਦੇ ਉੱਤੇ CISF ਤੈਨਾਤ ਕੀਤੀ ਜਾਣੀ ਆ, ਉਹਦਾ ਵੀ ਵਿਰੋਧ ਕਰਨ ਦਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਰ ਦਿੱਤਾ ਹੈ ਜੀ।
CISF ਤਾਇਨਾਤ ਕਰਤੀ ਤੇ ਨਾਲ ਹੁਕਮ ਕਰਤਾ ਕਿ ਜਿਹੜੇ ਉੱਥੇ ਕੁਆਟਰ ਨੇ ਉਹ ਕੁਆਟਰ ਜਿਹੜੇ ਆ ਖਾਲੀ ਕੀਤੇ ਜਾਣ। ਉੱਥੋਂ ਦੀ ਜਿਹੜੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਉਹ ਕਹਿੰਦੇ ਵੀ ਇਹ ਕਿਹੜਾ ਕਿੱਧਰ ਦਾ ਕਾਨੂੰਨ ਹੈ, ਸਾਨੂੰ ਲੋਕਾਂ ਨੂੰ 15-15 ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ।
ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ 7 ਮੈਂਬਰੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ, ਭਰਤੀ ਮੁਹਿੰਮ ਦੇ ਲਈ, ਤੇ ਹੁਣ ਜਿਹੜੀ ਇਹ ਕਮੇਟੀ ਹੈ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਵੀ ਕਰ ਰਹੀ ਹੈ, ਜ਼ੋਰ ਸ਼ੋਰ ਦੇ ਨਾਲ ਇਹ ਕਮੇਟੀ ਭਰਤੀ ਮੁਹਿੰਮ ਵੀ ਚਲਾ ਰਹੀ ਹੈ। ਇੱਕ ਪਾਸੇ ਹੁੰਗਾਰਾ ਮਿਲ ਰਿਹਾ ਹੈ, ਦੂਜੇ ਪਾਸੇ ਕਹਿੰਦੇ ਵਿਰੋਧੀਆਂ ਦੀ ਨੀਂਦ ਉੱਡੀ ਹੋਈ ਹੈ। ਮਨਪ੍ਰੀਤ ਸਿੰਘ ਇਆਲੀ ਹੋਰੀ ਵੀ ਇਹੀ ਕਹਿੰਦੇ ਨੇ ਕਿ ਬਾਦਲ ਦਲ ਪਰੇਸ਼ਾਨ ਨਜ਼ਰ ਆ ਰਿਹਾ ਹੈ ਇਸ ਕਮੇਟੀ ਨੂੰ ਮਿਲਦੇ ਹੁੰਗਾਰੇ ਨੂੰ ਦੇਖ ਕੇ।
ਇਹ ਕਮੇਟੀ ਨੇ ਤਿੰਨ ਸਮਾਗਮ ਹਾਲ ਹੀ ਦੇ ਵਿੱਚ ਕਰਵਾਏ ਨੇ, ਤਿੰਨਾਂ ਥਾਵਾਂ ਦੇ ਉੱਤੇ ਬਹੁਤ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਮਨਪ੍ਰੀਤ ਇਆਲੀ ਜਿਹੜੇ ਇਹ ਪੰਜ ਮੈਂਬਰੀ ਕਮੇਟੀ ਦਾ ਇੱਕ ਮੈਂਬਰ ਨੇ, ਉਹਨਾਂ ਨੇ ਜ਼ੋਰ ਸ਼ੋਰ ਨਾਲ ਗੱਲ ਕਹੀ ਹੈ। ਕੀ ਕਹੀ ਹੈ? ਕਿ ਇਹਨਾਂ ਦੀ ਨੀਂਦ ਹਰਾਮ ਹੋ ਗਈ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਹ ਭਰਤੀ ਕੀਤੀ ਜਾ ਰਹੀ ਹੈ।
ਬੀਕਾਨੇਰ ਦੇ ਵਿੱਚ 25,000 ਕਰੋੜ ਦੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤੇ ਗਏ ਨੇ ਤੇ ਇਸੇ ਦੌਰਾਨ ਉਹ ਆਪਰੇਸ਼ਨ ਸੰਧੂਰ ਦੇ ਉੱਤੇ ਵੀ ਬੋਲਦੇ ਹੋਏ ਸੁਣਾਈ ਦਿੱਤੇ।
25,000 ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਂਦਾ ਹੈ ਜਿਹੜੇ ਪਿਛਲੇ ਸਮੇਂ ਦੌਰਾਨ ਵੱਖ-ਵੱਖ ਖੇਤਰਾਂ 'ਚ ਲਾਏ ਗਏ, ਖਾਸ ਕਰ ਜੋ ਰਾਜਸਥਾਨ ਦੇ ਵਿੱਚ ਲਾਏ ਗਏ। ਤੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਭਾਈ ਸਾਹਿਬ ਪੈਸੇ ਟਕੇ ਦੀ ਕੋਈ ਕਮੀ ਨਹੀਂ, ਤੁਸੀਂ ਪ੍ਰੋਜੈਕਟ ਬਣਾ ਕੇ ਚਲਾਉਣ ਵਾਲੇ ਬਣੋ, ਕੇਂਦਰ ਤੁਹਾਨੂੰ ਪੂਰਾ ਖਿਆਲ ਰੱਖੇਗਾ। ਪ੍ਰਧਾਨ ਮੰਤਰੀ ਤੋਂ ਮੰਗ ਕਰਦੇ ਆ ਕਿ ਤੁਸੀਂ ਨਾ ਉਹਨਾਂ ਰਾਜਾਂ ਦੇ ਸਰਪ੍ਰਸਤ ਨਹੀਂ ਹੈਗੇ ਜਿੱਥੇ ਭਾਜਪਾ ਸਰਕਾਰਾਂ ਨੇ, ਤੁਸੀਂ ਸਮੁੱਚੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੇ ਸਾਰਿਆਂ ਨੂੰ ਕੁਝ ਨਾ ਕੁਝ ਗੱਫਾ ਵਿਕਾਸ ਕਾਰਜਾਂ ਲਈ ਦੇਣਾ ਬਣਦਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਕੋਈ ਆਪਣਾ ਹੋਵੇ, ਪਰਾਇਆ ਹੋਵੇ, ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਲਿਪਤ ਹੋਏਗਾ ਉਹਦੇ ਉੱਤੇ ਕਾਰਵਾਈ ਹੋਵੇਗੀ। ਤੇ ਹੁਣ ਰਮਨ ਅਰੋੜਾ 5 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ, ਉਹਦੇ ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਕਈ ਅਧਿਕਾਰੀਆਂ ਦੇ ਨਾਮ ਵੀ ਇਹਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ।
ਬਾਕੀ ਸਾਰੇ ਦੇ ਸਾਰੇ ਦੁੱਧ ਧੋਤੇ ਨੇ ਇੱਥੇ। ਮਾਨ ਸਾਹਿਬ ਆਪ ਆਪਣੇ ਕਿਸੇ ਨੇੜਲੇ ਨਿਰਪੱਖ ਅਧਿਕਾਰੀ ਤੋਂ ਪੜਤਾਲ ਕਰਾ ਲਓ, ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੇ ਆਪਣੇ ਮੰਤਰੀ ਮੰਡਲ, MLA, ਅਧਿਕਾਰੀ ਇਹ ਕਿੰਨੇ ਕੁ ਭ੍ਰਿਸ਼ਟਾਚਾਰ 'ਚ ਦੁੱਧ ਧੋਤੇ ਨੇ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਹਾਂ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਹਫ਼ਤੇ ਭਰ ਦੇ ਦੌਰਾਨ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਤੇ ਵਿਦੇਸ਼ ਦੇ ਵਿੱਚ ਕੀ ਕੁਝ ਵਾਪਰ ਗਿਆ। ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ BBMB ਦੀ ਗੱਲ ਕਰੀਏ ਤਾਂ ਪਾਣੀਆਂ ਦੀ ਰਾਖੀ ਦਾ ਦਾਅਵਾ ਪੰਜਾਬ ਸਰਕਾਰ ਨੇ ਕੀਤਾ ਹੈ। ਸਰਬ ਪਾਰਟੀ ਮੀਟਿੰਗ ਵੀ ਹੋਈ, ਉਹਦੇ ਵਿੱਚ ਵੀ ਸਾਰੀਆਂ ਧਿਰਾਂ ਇਕਜੁੱਟ ਨਜ਼ਰ ਆਈਆਂ। ਤੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੀ ਫਾਲਤੂ ਇੱਕ ਬੂੰਦ ਪਾਣੀ ਨਹੀਂ ਦੇਣਾ, ਜਦਕਿ ਜਿਹੜਾ ਨਵਾਂ ਸਰਕਲ ਆ ਉਹਦੇ ਮੁਤਾਬਕ ਪਾਣੀ ਵੱਖ-ਵੱਖ ਸੂਬਿਆਂ ਨੂੰ ਜਾਣਾ ਸ਼ੁਰੂ ਹੋ ਚੁੱਕਿਆ ਹੈ। ਮਾਮਲਾ ਕੋਰਟ ਦੇ ਵਿੱਚ ਹੈ ਤੇ ਆਪਣੇ ਆਪਣੇ ਪੱਖ ਸਾਰੀਆਂ ਧਿਰਾਂ ਨੇ ਰੱਖ ਦਿੱਤੇ, ਕੇਂਦਰ ਸਰਕਾਰ ਨੇ, BBMB ਨੇ, ਹਰਿਆਣਾ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ। ਤੇ ਇਸੇ ਦੌਰਾਨ ਨੀਤੀ ਆਯੋਗ ਦੀ ਬੈਠਕ ਵੀ ਹੁੰਦੀ ਹੈ। ਉਸ ਬੈਠਕ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਕਿ ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਹਿਲਾ ਹੱਕ ਹੈ, ਅਸੀਂ ਆਪਣੇ ਮੁਤਾਬਕ ਹੀ ਚੱਲਾਂਗੇ। ਤੇ ਦੂਜਾ ਜਿਹੜਾ ਵੱਡਾ ਮੁੱਦਾ CISF ਦੀ ਤਾਇਨਾਤੀ ਦਾ, ਕਿ ਨੰਗਲ ਡੈਮ ਦੇ ਉੱਤੇ, ਭਾਖੜਾ ਡੈਮ ਦੇ ਉੱਤੇ CISF ਤਾਇਨਾਤ ਕੀਤੀ ਜਾਣੀ ਆ, ਉਹਦਾ ਵੀ ਵਿਰੋਧ ਕਰਨ ਦਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਰ ਦਿੱਤਾ ਹੈ ਜੀ।
ਦੇਖੋ, ਜਿਹੜਾ ਭਾਖੜਾ ਬਿਆਸ ਪ੍ਰਬੰਧਕ ਬੋਰਡ ਹੈ, ਇਹਦਾ ਪੰਗਾ ਹੁਣ ਨਹੀਂ, ਬਹੁਤ ਚਿਰ ਤੋਂ ਚੱਲਦਾ ਪਿਆ ਹੈ। ਇਸ ਵੇਲੇ ਪੰਜਾਬ, ਹਰਿਆਣਾ ਤੇ ਰਾਜਸਥਾਨ, ਇਹਨਾਂ ਦੇ ਵਿੱਚ ਜਿਹੜੀ ਪਾਣੀ ਦੀ ਵੰਡ ਹੁੰਦੀ ਹੈ 21 ਮਈ ਤੱਕ ਹੁੰਦੀ ਹੈਗੀ। 22 ਮਈ ਤੋਂ ਨਵੇਂ ਜਿਹੜੇ ਮਾਪਦੰਡ ਪੁਰਾਣੇ ਇਹਨਾਂ ਨੇ ਇੱਕ ਦੂਜੇ ਨਾਲ ਬਣਾਏ ਵੇ ਆ, ਉਹਦੇ ਵਿੱਚ ਹੀ ਹੁੰਦੇ ਨੇ। ਮਾਮਲਾ ਉੱਠ ਖੜਿਆ, ਪੰਜਾਬ ਕਹਿੰਦਾ ਜੀ ਅਸੀਂ ਤਾਂ ਪਾਣੀ ਨਹੀਂ, 4000 ਕਿਊਸਕ ਦੇ ਵੀ ਰਹੇ ਨੇ। ਫਿਰ ਇਹ ਪੰਗਾ ਖੜਾ ਕਰ ਲਿਆ, ਸੈਂਟਰ ਹਰਿਆਣੇ ਦੇ ਨਾਲ ਖੜਦਾ ਨਜ਼ਰ ਆ ਰਿਹਾ।
CISF ਤਾਇਨਾਤ ਕਰਤੀ ਤੇ ਨਾਲ ਹੁਕਮ ਕਰਤਾ ਕਿ ਜਿਹੜੇ ਉੱਥੇ ਕੁਆਟਰ ਨੇ ਉਹ ਕੁਆਟਰ ਜਿਹੜੇ ਆ ਖਾਲੀ ਕੀਤੇ ਜਾਣ। ਉੱਥੋਂ ਦੀ ਜਿਹੜੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਉਹ ਕਹਿੰਦੇ ਵੀ ਇਹ ਕਿਹੜਾ ਕਿੱਧਰ ਦਾ ਕਾਨੂੰਨ ਹੈ, ਸਾਨੂੰ ਲੋਕਾਂ ਨੂੰ 15-15 ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ, ਅਸੀਂ ਉਹਨਾਂ ਕੁਆਟਰਾਂ ਨੂੰ ਆਪ ਪੱਲਿਓਂ ਖਰਚ ਕਰਕੇ ਆਪਣੇ ਰਹਿਣ ਯੋਗ ਬਣਾਏ ਨੇ, ਤੇ ਜਿਹੜੇ ਖਾਲੀ ਕੁਆਟਰ ਪਏ ਨੇ ਦੇ ਦਿਓ ਇਹਨਾਂ ਨੂੰ। ਜੇ ਇੰਨੇ ਹੀ ਸੈਂਟਰ ਨੂੰ ਹੇਜ ਹੈ, BBMB grant ਲਵੇ ਤੇ ਨਵੇਂ ਉਹ ਜਿਹੜੇ ਕੁਆਟਰ ਖਾਲੀ ਪਏ ਹੈ ਉਹਨਾਂ ਨੂੰ ਰੈਨੋਵੇਟ ਕਰ ਦਿਓ। ਸੋ ਇਹ ਮਾਮਲਾ ਬਿਨਾਂ ਮਤਲਬ ਤੋਂ ਖੜਾ ਕੀਤਾ ਜਾ ਰਿਹਾ ਹੈ। ਸਾਡੀਆਂ ਸਰਕਾਰਾਂ ਨੇ ਪੰਜਾਬ ਦੀਆਂ ਖਾਸ ਕਰ ਉਹਨਾਂ ਨੇ ਪਹਿਲਾਂ ਕੋਈ ਗੰਭੀਰਤਾ ਇਸ ਮਾਮਲੇ ਦੇ ਵਿੱਚ ਨਹੀਂ ਦਿਖਾਈ, ਜਿਹਦੇ ਕਰਕੇ ਇਹ ਮਾਮਲਾ ਮੱਲੋ ਮੱਲੀ ਪੈਦਾ ਹੁੰਦਾ ਹੈ। ਹੁਣ ਫਿਰ ਇਹ ਮਾਮਲਾ ਦੁਬਾਰਾ ਪੈਦਾ ਹੋ ਗਿਆ। ਇੱਥੋਂ ਤੱਕ ਕਿ ਇਸ ਤੇ ਪਾਣੀ ਵੀ ਨਹੀਂ ਵਰਤਿਆ, ਪਾਣੀ ਅਜਾਈਂ ਚਲਾਇਆ ਜਾਂਦਾ ਹੈ। ਕਹਿੰਦੇ ਆ ਕਿ ਇਸ ਵਾਰ ਮੌਜੂਦਾ ਸਰਕਾਰ ਦੇ ਯਤਨਾਂ ਸਦਕਾ ਤਕਰੀਬਨ 67% ਪਾਣੀ ਨਹਿਰਾਂ ਦੇ ਵਿੱਚ ਆਏਗਾ। ਇਸ ਵੇਲੇ ਪੰਜਾਬ ਦੇ ਵਿੱਚ ਬਿਜਲੀ ਦੀ ਸਥਿਤੀ ਵੀ ਬਹੁਤ ਮਾੜੀ ਹੈ। 2 ਘੰਟਿਆਂ ਤੋਂ ਲੈ ਕੇ 4 ਘੰਟੇ ਦਾ ਕੱਟ ਹਰੇਕ ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ ਲਾਇਆ ਜਾ ਰਿਹਾ ਹੈ। ਇਹ ਉਦੋਂ ਲਾਇਆ ਜਾ ਰਿਹਾ ਜਦੋਂ 1 ਜੂਨ ਅਜੇ ਆਇਆ ਨਹੀਂ। ਝੋਨੇ ਵਾਸਤੇ ਬਿਜਲੀ ਮੈਂ ਬਹੁਤ ਦੂਰ ਤੱਕ ਗੇੜਾ ਕੱਢ ਕੇ ਆਇਆ, ਕਈ ਵਾਰ ਇੱਥੇ ਸਿੱਧੀ ਬਿਜਾਈ ਹੈ, ਉੱਥੇ 8 ਘੰਟੇ ਇਹਨਾਂ ਨੇ ਸ਼ੁਰੂ ਕਰਤੀ, ਉਹਦਾ ਫਾਇਦਾ ਦੂਜਾ ਵੀ ਉਠਾਉਣ ਲੱਗ ਗਏ। ਹਫ਼ਤਾ ਪਹਿਲਾਂ ਹੀ ਖੇਤ ਭਰਨ ਲੱਗ ਗਏ। ਸਰਕਾਰ ਨੇ ਦੂਜਾ ਕਦਮ ਚੱਕਿਆ ਇਹਦੇ 'ਚ ਕਿ ਪੂਸਾ 44 ਨਹੀਂ ਖਰੀਦਾਂਗੇ। ਤੇ ਜਿਹੜਾ BBMB ਵਾਲਾ ਮੁੱਦਾ ਕੱਲ੍ਹ ਵੀ ਮੁੱਖ ਮੰਤਰੀ ਨੇ ਖੇਤੀ ਆਯੋਗ ਦੀ ਮੀਟਿੰਗ ਦੇ ਵਿੱਚ ਉਠਾਇਆ, ਜੇ ਹੁਣ ਸਥਿਤੀ ਇੱਥੇ ਮਾੜੀ ਆ ਰਹੀ ਹੈ ਔਰ ਸਿੰਚਾਈ ਵੱਧ ਗਈ, ਨਹਿਰੀ ਸਿੰਚਾਈ, ਤਾਂ ਟਿਊਬਵੈੱਲ ਨਿਰਭਰਤਾ ਕੁਝ ਘਟ ਜਾਵੇਗੀ। ਇਹ ਸਰਕਾਰ ਦਾ ਚੰਗਾ ਕਦਮ ਹੈ, ਇਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਤੇ ਜਿਹੜਾ ਕੱਲ੍ਹ ਵੀ ਉਹਨਾਂ ਨੇ ਕਿਹਾ, ਇਹਦਾ ਕੋਈ ਹੱਲ ਆਏਗਾ ਜਾਂ ਨਹੀਂ, ਜਾਂ ਜਿਹੜੀ ਗੱਲ ਉਹ ਕਹਿੰਦੇ ਨੇ ਕਿ ਤੁਹਾਡਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ। ਕੱਲ੍ਹ ਮੁੱਖ ਮੰਤਰੀ ਦਾ ਦਾਅਵਾ ਹੈ ਕਿ ਉਹਨਾਂ ਨੇ ਗੱਲ ਉਠਾਈ ਹੈ, ਇਹਦੇ ਉੱਤੇ ਕੋਈ ਸਰਕਾਰ ਗੱਲ ਕਰਦੀ ਹੈ ਕਿ ਨਹੀਂ ਕਰਦੀ।
ਮੇਰਾ ਖਿਆਲ ਮੁੱਖ ਮੰਤਰੀ ਸਾਹਿਬ, ਜਦੋਂ ਇਹ ਪ੍ਰੈਕਟੀਕਲ ਰੂਪ ਦੇ ਵਿੱਚ ਤੁਹਾਨੂੰ ਵਰਤਣਾ ਪਿਆ, 15 ਦਿਨਾਂ ਦੇ ਵਿੱਚ ਜੇ ਮੀਂਹ ਨਾ ਪਿਆ ਧੂੰਆਂ ਨਿਕਲ ਜਾਣਾ ਔਰ ਵੱਡੇ ਵੱਡੇ ਸ਼ਹਿਰਾਂ ਵਿੱਚ ਵੀ ਕੱਟ ਲਾਉਣੇ ਪੈ ਸਕਦੇ ਆ। ਹੁਣ ਵੀ ਕੱਟ ਬਹੁਤ ਸਾਰੇ ਸ਼ਹਿਰਾਂ, ਕਸਬਿਆਂ 'ਚ, ਪਿੰਡਾਂ 'ਚ ਨਿਰੰਤਰਤਾ ਦੇ ਵਿੱਚ ਲੱਗ ਰਹੇ ਨੇ। ਜੀ
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਅਗਲੀਆਂ ਖਬਰਾਂ ਦਾ ਰੁਖ ਵੀ ਕਰਨਾ ਹੈ। ਖਾਸ ਕਰ ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ 7 ਮੈਂਬਰੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ, ਭਰਤੀ ਮੁਹਿੰਮ ਦੇ ਲਈ, ਤੇ ਹੁਣ ਜਿਹੜੀ ਇਹ ਕਮੇਟੀ ਹੈ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਵੀ ਕਰ ਰਹੀ ਹੈ, ਜ਼ੋਰ ਸ਼ੋਰ ਦੇ ਨਾਲ ਇਹ ਕਮੇਟੀ ਭਰਤੀ ਮੁਹਿੰਮ ਵੀ ਚਲਾ ਰਹੀ ਹੈ। ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਵਾਸਤੇ ਵੀ ਆਨਲਾਈਨ ਪੋਰਟਲ ਆ ਉਹ ਸ਼ੁਰੂ ਕੀਤਾ ਗਿਆ ਹੈ, ਆਨਲਾਈਨ ਵੀ ਹੁਣ ਭਰਤੀ ਕੀਤੀ ਜਾਵੇਗੀ। ਤੇ ਇਹਨੂੰ ਇੱਕ ਪਾਸੇ ਹੁੰਗਾਰਾ ਮਿਲ ਰਿਹਾ ਹੈ, ਦੂਜੇ ਪਾਸੇ ਕਹਿੰਦੇ ਵਿਰੋਧੀਆਂ ਦੀ ਨੀਂਦ ਉੱਡੀ ਹੋਈ ਹੈ। ਮਨਪ੍ਰੀਤ ਸਿੰਘ ਇਆਲੀ ਹੋਰੀ ਵੀ ਇਹੀ ਕਹਿੰਦੇ ਨੇ ਕਿ ਬਾਦਲ ਦਲ ਪਰੇਸ਼ਾਨ ਨਜ਼ਰ ਆ ਰਿਹਾ ਹੈ ਇਸ ਕਮੇਟੀ ਨੂੰ ਮਿਲਦੇ ਹੁੰਗਾਰੇ ਨੂੰ ਦੇਖ ਕੇ।
ਦੇਖੋ, ਇੱਕ ਗੱਲ ਤਾਂ ਮੰਨਣੀ ਪਊਗੀ ਕਿ ਇਹ ਕਮੇਟੀ ਨੇ 3 ਸਮਾਗਮ ਹਾਲ ਹੀ ਦੇ ਵਿੱਚ ਕਰਵਾਏ ਨੇ। 20 ਨੂੰ ਹੁਸ਼ਿਆਰਪੁਰ ਦੇ ਵਿੱਚ, 22 ਨੂੰ ਅਮਲੋਹ ਦੇ ਪਰਲੇ ਪਾਸੇ ਜਾ ਕੇ ਇੱਥੇ ਸ਼ਾਇਦ ਮੱਲੇਵਾਲ ਦੇ ਵਿੱਚ ਇਹਨਾਂ ਨੇ ਰੱਖਿਆ ਪ੍ਰੋਗਰਾਮ, ਤੇ 24 ਨੂੰ ਪਵਿੱਤਰ ਧਰਤੀ ਸ਼ਹੀਦਾਂ ਦੀ ਫਤਿਹਗੜ੍ਹ ਸਾਹਿਬ। ਤਿੰਨਾਂ ਥਾਵਾਂ ਦੇ ਉੱਤੇ ਬਹੁਤ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਤੇ ਮਨਪ੍ਰੀਤ ਇਆਲੀ ਜਿਹੜੇ ਇਹ 5 ਮੈਂਬਰੀ ਕਮੇਟੀ ਦਾ ਇੱਕ ਮੈਂਬਰ ਨੇ, ਉਹਨਾਂ ਨੇ ਜ਼ੋਰ ਸ਼ੋਰ ਨਾਲ ਗੱਲ ਕਹੀ ਹੈ। ਕੀ ਕਹੀ ਹੈ? ਕਿ ਇਹਨਾਂ ਦੀ ਨੀਂਦ ਹਰਾਮ ਹੋ ਗਈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਹ ਭਰਤੀ ਕੀਤੀ ਜਾ ਰਹੀ ਹੈ। ਲਗਾਤਾਰਤਾ ਦੇ ਵਿੱਚ ਸੰਗਤਾਂ ਦਾ ਆਪਣੇ ਆਪ ਆਉਣਾ, ਵਿਦੇਸ਼ਾਂ ਦੇ ਪੋਰਟਲ ਤੋਂ ਆਪਣੇ ਆਪ ਫਾਰਮ ਭਰੀ ਜਾਣਾ ਸਬੂਤਾਂ ਦੇ ਨਾਲ, ਇਸੇ ਤਰ੍ਹਾਂ ਪੰਜਾਬ ਤੋਂ ਬਾਹਰ ਵਸਦੇ ਭਾਰਤ ਦੇ ਹੋਰਨਾਂ ਖੇਤਰਾਂ ਵਿੱਚ ਸਿੱਖ ਸੰਗਤ ਜਿਸ ਤਰ੍ਹਾਂ ਦਾ ਉਤਸ਼ਾਹ ਦਿਖਾ ਰਹੀ ਹੈ, ਉਹਦੇ ਨਾਲ ਲੱਗਦਾ ਹੈ ਕਿ ਸੰਗਤ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਨਾਲ ਜੁੜ ਰਹੀ ਹੈ। ਇਹ ਸਾਰਾ ਕੁਝ ਦੇਖ ਕੇ ਤੇ ਫਿਰ ਬਾਦਲ ਦਲ ਵਾਲਿਆਂ ਦੇ ਇੱਕ ਕਿਸਮ ਦੇ ਨਾਲ ਉਹ ਕਹਿੰਦੇ ਉਹਨਾਂ ਦੇ ਚਿਹਰਿਆਂ ਦੀਆਂ ਲਾਲੀਆਂ ਗਾਇਬ ਹੋ ਗਈਆਂ।
ਜਿਵੇਂ ਸੰਗਤ ਹੁਲਾਰਾ ਦੇ ਰਹੀ ਹੈ ਔਰ ਗੁਰੂ ਸਾਹਿਬ ਦੇ ਮੁਤਾਬਕ ਸਿੱਖ ਕੌਮ ਦੇ ਵਿੱਚ ਸੰਗਤ 21 ਵਿਸਵੇ ਮੰਨੀ ਜਾਂਦੀ ਹੈ, ਗੁਰੂ 20 ਵਿਸਵੇ, ਤੇ ਜਿੱਧਰ ਸੰਗਤ ਤੁਰ ਪਵੇ ਉਹਦਾ ਕੋਈ। ਕੱਲ੍ਹ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਹਨਾਂ ਦਾ ਕਾਫੀ ਇਕੱਠ ਸੀ। ਇਸ ਤੋਂ ਪਹਿਲਾਂ ਜਿਹੜਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਵਿੱਚ ਹੀ ਇੱਕ ਹੋਰ ਹੋਇਆ 22 ਤਰੀਕ ਨੂੰ, ਉੱਥੇ ਵੀ ਕਾਫੀ ਜ਼ਿਆਦਾ। ਤੇ 20 ਮਈ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਗੂ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਉਹਨਾਂ ਦੀ ਅਗਵਾਈ ਦੇ ਵਿੱਚ ਭਰਵੀਂ ਮੀਟਿੰਗ ਅਸੀਂ ਦੇਖ ਚੁੱਕੇ ਹਾਂ। ਸੰਗਤਾਂ ਦੇ ਭਰਵੇਂ ਰੂਪ ਵਿੱਚ ਆਉਣਾ ਵਿਰੋਧੀਆਂ ਦੀ ਨੀਂਦ ਤਾਂ ਉਡਾਏਗਾ ਹੀ।
ਜੀ ਢਿੱਲੋਂ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੱਖ-ਵੱਖ ਸਕੀਮਾਂ ਦਾ ਉਦਘਾਟਨ ਕੀਤਾ ਜਾਂਦਾ ਹੈ, ਕਈ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਜਾਂਦੇ ਨੇ ਤੇ ਬੀਕਾਨੇਰ ਦੇ ਵਿੱਚ 25,000 ਕਰੋੜ ਦੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤੇ ਗਏ ਨੇ ਤੇ ਇਸੇ ਦੌਰਾਨ ਉਹ ਆਪਰੇਸ਼ਨ ਸੰਧੂਰ ਦੇ ਉੱਤੇ ਵੀ ਬੋਲਦੇ ਹੋਏ ਸੁਣਾਈ ਦਿੱਤੇ।
ਦੇਖੋ, ਜਿਹੜਾ ਇਹ ਆਪਰੇਸ਼ਨ ਸੰਧੂਰ ਹੋਇਆ, ਇਸ ਤੋਂ ਬਾਅਦ ਕਿਸੇ ਵੱਡੇ ਰਾਜ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਪਹਿਲਾ ਸਮਾਗਮ ਸੀ, ਉਹ ਉੱਥੇ ਜਾਂਦੇ ਆ। 25,000 ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਂਦਾ ਹੈ ਜਿਹੜੇ ਪਿਛਲੇ ਸਮੇਂ ਦੌਰਾਨ ਵੱਖ-ਵੱਖ ਖੇਤਰਾਂ 'ਚ ਲਾਏ ਗਏ, ਖਾਸ ਕਰ ਜੋ ਰਾਜਸਥਾਨ ਦੇ ਵਿੱਚ ਲਾਏ ਗਏ। ਤੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਭਾਈ ਸਾਹਿਬ, ਪੈਸੇ ਟਕੇ ਦੀ ਕੋਈ ਕਮੀ ਨਹੀਂ, ਤੁਸੀਂ ਪ੍ਰੋਜੈਕਟ ਬਣਾ ਕੇ ਚਲਾਉਣ ਵਾਲੇ ਬਣੋ, ਕੇਂਦਰ ਤੁਹਾਨੂੰ ਪੂਰਾ ਖਿਆਲ ਰੱਖੇਗਾ। ਤੇ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨਹੀਂ ਹੈਗੀਆਂ, ਉਹਨਾਂ ਜਗ੍ਹਾ ਦੇ ਉੱਤੇ ਧਰਵਿੰਦਰ ਸਿਆਂ ਉਹ ਸਰਕਾਰਾਂ ਚੀਕ ਵੀ ਰਹੀਆਂ ਨੇ, ਗੈਰ ਭਾਜਪੀ ਸਰਕਾਰਾਂ। ਉਧਰ ਮੋਦੀ ਸਾਹਿਬ ਦਾ ਕਹਿੰਦੇ ਕੋਈ ਜ਼ਿਆਦਾ ਧਿਆਨ ਨਹੀਂ, ਸਿਰਫ ਤੇ ਸਿਰਫ ਭਾਜਪਾ ਸਰਪ੍ਰਸਤ ਸਰਕਾਰਾਂ ਨੂੰ ਹੀ ਇਹ ਤਰਜੀਹਾਂ ਦਿੱਤੀਆਂ ਜਾ ਰਹੀਆਂ ਨੇ, ਖਾਸ ਕਰ ਪੰਜਾਬ, ਹਿਮਾਚਲ, ਪਰੇ ਪੱਛਮੀ ਬੰਗਾਲ ਜਾਂ ਕੁਝ ਰਾਜ ਹੋਰ ਨੇ, ਉਹ ਰਾਜ ਇਹਨਾਂ ਮਾਮਲਿਆਂ ਦੇ ਵਿੱਚ ਚੀਕਾਂ ਮਾਰਦੇ ਨਜ਼ਰ ਆ ਰਹੇ ਨੇ। ਤੇ ਪ੍ਰਧਾਨ ਮੰਤਰੀ ਤੋਂ ਮੰਗ ਕਰਦੇ ਆ ਕਿ ਤੁਸੀਂ ਨਾ ਉਹਨਾਂ ਰਾਜਾਂ ਦੇ ਸਰਪ੍ਰਸਤ ਨਹੀਂ ਹੈਗੇ ਜਿੱਥੇ ਭਾਜਪਾ ਸਰਕਾਰਾਂ ਨੇ, ਤੁਸੀਂ ਸਮੁੱਚੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੇ ਸਾਰਿਆਂ ਨੂੰ ਕੁਝ ਨਾ ਕੁਝ ਗੱਫਾ ਵਿਕਾਸ ਕਾਰਜਾਂ ਲਈ ਦੇਣਾ ਬਣਦਾ ਹੈ।
ਜੀ ਬਿਲਕੁਲ ਜੀ, ਤੇ NRIs ਦੀਆਂ ਜਾਇਦਾਦਾਂ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। NRIs ਚਿੰਤਤ ਰਹਿੰਦੇ ਨੇ ਕਿ ਪੰਜਾਬ ਦੇ ਵਿੱਚ ਸੂਬੇ 'ਚ ਸਾਡੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਕੋਈ ਦੱਬ ਲਏਗਾ, ਕੋਈ ਕਬਜ਼ਾ ਕਰ ਲਏਗਾ, ਕੋਈ ਕਾਗਜ਼ੀ ਹੇਰ ਫੇਰ ਹੋ ਸਕਦਾ ਹੈ। ਤੇ ਹੁਣ ਮਾਣਯੋਗ ਹਾਈ ਕੋਰਟ ਵੱਲੋਂ ਇਸ ਮਾਮਲੇ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਗਈ ਹੈ ਕਿ ਜਿਹੜੇ NRIs ਨੇ ਉਹਨਾਂ ਦੇ ਪ੍ਰਾਪਰਟੀਆਂ ਦੇ ਉੱਤੇ ਜਿਹੜੇ ਕਬਜ਼ੇ ਹੋ ਰਹੇ ਨੇ ਉਹ ਨਹੀਂ ਹੋਣੇ ਚਾਹੀਦੇ।
ਬਿਲਕੁਲ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਤਰੀਕ ਸੀਗੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ, ਸ਼ਾਇਦ ਉਹ ਜਿਹੜਾ ਬੈਂਚ ਹੈ ਉਹਦੀ ਅਗਵਾਈ ਕਰਦੇ ਸੀ ਸਾਡੇ ਮੁੱਖ ਜੱਜ ਸੀਲ ਲਾਗੂ। ਉਹਨਾਂ ਨੇ ਪਹਿਲਾਂ ਤਾਂ ਪੰਜਾਬ ਦੀ ਸਰਕਾਰ ਨੂੰ ਝਾੜ ਪਾਈ ਹੈ। ਆਪਾਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਜੈਕਟਾਂ ਜਿਹੜੇ ਕਥਿਤ ਰੂਪ ਦੇ ਦੱਬੇ ਜਾ ਰਹੇ ਨੇ, ਉਹਨਾਂ ਤੇ ਆਪਾਂ ਗੱਲ ਵੀ ਕੀਤੀ ਹੈ, ਖੁੱਲ੍ਹ ਕੇ ਗੱਲ ਕੀਤੀ ਹੈ। ਤੇ ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਕਿਹਾ ਗਿਆ ਕਿ ਭਾਈ ਸਾਹਿਬ, ਤੁਸੀਂ ਇਹਨਾਂ ਮਾਮਲਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕੰਮ ਕਰੋ, ਤੁਸੀਂ ਲੋਕਾਂ ਨੂੰ ਹੋਰ ਪਾਸੇ ਵੱਲ ਨਾ ਲੈ ਕੇ ਜਾਓ। ਪ੍ਰਵਾਸੀ ਭਾਰਤੀ ਸਾਡਾ ਹਿੱਸਾ ਨੇ, ਉਹ ਜਦੋਂ ਫਿਕਰਾਂ 'ਚ ਬੈਠੇ ਨੇ ਵਿਦੇਸ਼ਾਂ 'ਚ, ਦਾਅਵੇ ਸਰਕਾਰਾਂ ਬਹੁਤ ਕਰਦੀਆਂ ਨੇ, ਪਰ ਵੱਡੇ ਵੱਡੇ ਗਰੋਹ ਅਜੇ ਵੀ ਬਣੇ ਹੋਏ ਨੇ ਜਿਹੜੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੇ ਨਜਾਇਜ਼ ਤੌਰ ਤੇ ਕਬਜ਼ੇ ਕਰਨ ਦੇ ਮਾਹਰ ਨੇ। ਇਹਦੇ ਤੇ ਸਰਕਾਰ ਨੂੰ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਸਖਤੀ ਨਾਲ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ
ਜੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਏ ਨੂੰ ਕਾਫੀ ਮਹੀਨੇ ਬੀਤ ਚੁੱਕੇ ਨੇ ਤੇ ਅਜੇ ਤੱਕ ਅਹੁਦਿਆਂ ਜਿਹੜੇ ਸੀਗੇ ਅਹੁਦੇਦਾਰ ਸੀਗੇ ਉਹ ਅਜੇ ਨਹੀਂ ਸੀਗੇ ਬਿਰਾਜਮਾਨ ਹੋਏ ਆਪਣੇ ਅਹੁਦਿਆਂ ਤੇ। ਤੇ ਹੁਣ ਅਹੁਦੇਦਾਰਾਂ ਦੀ ਨਿਯੁਕਤੀ ਹੋ ਗਈ ਆ। ਖਾਸ ਕਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲਿਆ ਜਗਦੀਸ਼ ਸਿੰਘ ਝੀਂਡਾ ਦੇ ਰੂਪ ਦੇ ਵਿੱਚ। ਵੱਖ-ਵੱਖ ਧਿਰਾਂ ਨੇ ਉਹਨਾਂ ਦਾ ਸਮਰਥਨ ਕੀਤਾ ਹੈ ਜੀ।
ਬਿਲਕੁਲ ਜੀ, ਕਈ ਅੜਿੱਕੇ ਪਾਊ ਲੋਕ ਸੀ ਕਿ ਸ਼ਾਇਦ ਸਾਡਾ ਦਾਅ ਲੱਗ ਜਾਵੇ। ਦੋ ਵਿਅਕਤੀ, ਇੱਕ ਜਗਦੀਸ਼ ਸਿੰਘ ਝੀਂਡਾ, ਦੂਜੇ ਦੀਦਾਰ ਸਿੰਘ ਨਲਵੀ, 2014 ਦੇ ਵਿੱਚ ਇਹ ਕਮੇਟੀ ਬਣਾਉਣ ਵਾਸਤੇ ਉਹਨਾਂ ਦੀ ਜਦੋਜਹਿਦ ਬਹੁਤ ਰਹੀ। ਬਾਅਦ ਦੇ ਵਿੱਚ ਇਹਨਾਂ ਨੂੰ ਤਨਖਾਹ ਵੀ ਲੱਗੀ ਔਰ ਉਹ ਤਨਖਾਹ ਭੁਗਤ ਕੇ ਦੁਬਾਰਾ ਮੁੱਖ ਧਾਰਾ 'ਚ ਆਏ।
ਵਾਹਵਾ 2-3 ਮਹੀਨਿਆਂ ਤੋਂ ਚੋਣਾਂ ਹੋ ਗਈਆਂ, ਪਰ ਐਗਜ਼ੈਕਟਿਵ ਨਹੀਂ ਸੀ ਬਣੀ। ਹੁਣ ਫਿਰ ਐਗਜ਼ੈਕਟਿਵ ਬਣਦੀ ਨਜ਼ਰ ਆ ਰਹੀ ਹੈ। ਜਗਦੀਸ਼ ਸਿੰਘ ਝਿੰਡਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਾਰਜਕਾਰਨੀ ਬਣ ਕੇ ਹੁਣ ਬਕਾਇਦਾ ਤੌਰ ਤੇ ਅਗਲੇ ਦਿਨਾਂ ਦੇ ਵਿੱਚ ਚਾਰਜ ਸੰਭਾਲ ਕੇ ਕੰਮ ਸ਼ੁਰੂ ਕਰ ਦੇਵੇਗੀ।
ਜੀ।
ਤੇ ਝਿੰਡਾ ਸਾਹਿਬ ਦੇ ਜ਼ਿੰਮੇ ਸਭ ਤੋਂ ਵੱਡੀ ਜ਼ਿੰਮੇਵਾਰੀ ਆਣ ਪਈ ਹੈ।
ਜੀ, ਆਮ ਆਦਮੀ ਪਾਰਟੀ ਦਾ ਵਿਧਾਇਕ ਰਮਨ ਅਰੋੜਾ ਕਾਫੀ ਚਰਚਾ ਦੇ ਵਿੱਚ ਰਿਹਾ ਜੀ। ਰਮਨ ਅਰੋੜਾ ਸੈਂਟਰਲ ਤੋਂ, ਜਲੰਧਰ ਤੋਂ ਵਿਧਾਇਕ ਹੈ। ਪਿੱਛੇ ਜੇ ਉਹਦੀ ਸੁਰੱਖਿਆ ਵਾਪਸ ਲਈ ਗਈ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਤੇ ਸਵਾਲ ਅਜੇ ਵੀ ਬਰਕਰਾਰ ਨੇ ਕਿ ਐਮਐਲਏ ਨੂੰ ਬਿਨਾਂ ਸੁਰੱਖਿਆ ਤੋਂ ਕੀਤਾ ਜਾ ਸਕਦਾ ਹੈ। ਉਹਨੇ ਵੀ ਕਿਹਾ ਸੀ ਮੈਨੂੰ ਪਤਾ ਨਹੀਂ ਕਿਉਂ ਮੇਰੀ ਸੁਰੱਖਿਆ ਹਟਾ ਦਿੱਤੀ ਗਈ ਹੈ। ਫਿਰ ਉਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਨਗਰ ਨਿਗਮ ਦੇ ਵਿੱਚ ਕੁਝ ਲੋਕਾਂ ਨੂੰ ਨੋਟਿਸ ਭੇਜੇ ਜਾਂਦੇ ਨੇ। ਨੋਟਿਸ ਭੇਜਣ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜੇਕਰ ਇਹ ਰਫਾ ਦਫਾ ਕਰਨੇ ਆ ਤਾਂ ਇੰਨੇ ਪੈਸੇ ਲੱਗਣਗੇ, ਯਾਨੀ ਕਿ ਭ੍ਰਿਸ਼ਟਾਚਾਰ ਦਾ ਮਾਮਲਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਕੋਈ ਆਪਣਾ ਹੋਵੇ ਪਰਾਇਆ ਹੋਵੇ, ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਲਿਪਤ ਹੋਏਗਾ ਉਹਦੇ ਉੱਤੇ ਕਾਰਵਾਈ ਹੋਵੇਗੀ। ਤੇ ਹੁਣ ਰਮਨ ਅਰੋੜਾ 5 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ, ਉਹਦੇ ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਕਈ ਅਧਿਕਾਰੀਆਂ ਦੇ ਨਾਮ ਵੀ ਇਹਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਹੀ ਕਾਰਵਾਈ ਹੋ ਗਈ ਹੈ। ਤੇ ਦੇਖਿਆ ਜਾਵੇ ਤਾਂ ਇਹ ਚੌਥੇ ਵਿਧਾਇਕ ਨੇ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ। ਜਸਵੰਤ ਸਿੰਘ ਗੱਜਣ ਮਾਜਰਾ, ਡਾਕਟਰ ਵਿਜੇ ਸਿੰਗਲਾ ਤੇ ਇੱਕੋ ਜਿਹੜੇ ਅਮਿਤ ਰਤਨ, ਉਹਨਾਂ ਨੂੰ ਵੀ ਅਜਿਹੀ ਹੀ ਪ੍ਰਕਿਰਿਆ ਚੋਂ ਨਿਕਲਣਾ ਪਿਆ ਸੀ।
ਪਤਾ ਨਹੀਂ ਕਿੰਨੇ ਕੁ ਰਤਨ ਨੇ ਇਹੋ ਜਿਹੇ ਹੋਰ ਜਿਹੜੇ ਇਸ ਪਾਸੇ ਵੱਲ ਗੱਲ ਕਰਦੇ ਨੇ। ਹੁਣ ਇੱਕ ਆ ਗਿਆ, ਇੱਥੇ ਪ੍ਰਚਾਰ ਇਹ ਚੱਲਦਾ ਕਿ ਜਿਹੜੇ ਪਹਿਲਾਂ ਵਾਲੇ ਸੀ ਉਹਨਾਂ ਚੋਂ ਕਿੰਨੇ ਪ੍ਰਤੀਸ਼ਤ ਲੋਕਾਂ ਦਾ ਕੋਈ ਚਾਰਜ ਸ਼ੀਟ ਦੋਸ਼ ਪੱਤਰ ਦਾਖਲ ਹੋਏ ਨੇ। ਆਮ ਤੌਰ ਤੇ ਕਿਹਾ ਜਾਂਦਾ ਜਦੋਂ ਕੋਈ ਜਿਮਨੀ ਚੋਣ ਆ ਜੇ, ਕੋਈ ਹੋਰ ਚੋਣ ਆ ਜੇ, ਇਹ ਉਦੋਂ ਕਿਉਂ ਕੀਤੇ ਜਾਂਦੇ ਨੇ ਕਿ ਬਾਕੀ ਸਾਰੇ ਦੇ ਸਾਰੇ ਦੁੱਧ ਧੋਤੇ ਨੇ ਇੱਥੇ। ਮਾਨ ਸਾਹਿਬ ਆਪ ਆਪਣੇ ਕਿਸੇ ਨੇੜਲੇ ਨਿਰਪੱਖ ਅਧਿਕਾਰੀ ਤੋਂ ਪੜਤਾਲ ਕਰਾ ਲਓ, ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੇ ਆਪਣੇ ਮੰਤਰੀ ਮੰਡਲ, MLA, ਅਧਿਕਾਰੀ ਇਹ ਕਿੰਨੇ ਕੁ ਭ੍ਰਿਸ਼ਟਾਚਾਰ 'ਚ ਦੁੱਧ ਧੋਤੇ ਨੇ। ਇਹ ਇਲਜ਼ਾਮ ਲੱਗਦੇ ਨੇ, ਅਸੀਂ ਨਹੀਂ ਕਿਸੇ ਬਾਰੇ ਕਹਿੰਦੇ, ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਕਿ ਭਾਈ ਸਾਹਿਬ ਜੀ ਪੜਤਾਲ ਕਰਾ ਲਓ। ਫਿਰ ਪੜਤਾਲ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਫ਼ ਹੋ ਜਾਵੇਗਾ। ਲੋਕ ਤਾਂ ਇਸੇ ਕਰਕੇ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ ਕਿ ਤੁਸੀਂ ਕੋਈ ਚੱਜ ਦੀ ਗੱਲ ਕਰਕੇ ਦਿਖਾਓਗੇ। ਇਹ ਸਾਰਾ ਕੁਝ ਨਜ਼ਰ ਨਹੀਂ ਆ ਰਿਹਾ।
ਸੋ ਮਾਨ ਸਾਹਿਬ ਜਿਹੜੀ ਗੱਲ ਕੀਤੀ ਹੈ ਉਹ ਤੇ ਖਰੇ ਉਤਰ ਜੋ, ਨਹੀਂ ਤਾਂ ਫਿਰ ਉਹਨੂੰ ਸਵਾ ਕੁ ਸਾਲ ਦਾ ਪੈਂਡਾ ਰਹਿ ਗਿਆ, ਅਗਲੇ ਸਾਲ ਜਾ ਕੇ ਤਾਂ ਕਿਸੇ ਨੇ ਗੱਲ ਹੀ ਨਹੀਂ ਸੁਣਨੀ। ਤੁਹਾਨੂੰ ਕਹਿਣੀ ਤੇ ਕਥਨੀ ਇੱਕ ਕਰਨੀ ਪਵੇਗੀ, ਤਾਂ ਹੀ ਲੋਕਾਂ ਦੇ ਵਿੱਚ ਤੁਹਾਡੀ ਕੋਈ ਭੱਲ ਬਣ ਸਕਦੀ ਹੈ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਮਰੀਕਾ ਦੇ ਵਿੱਚ ਇੱਕ ਯਹੂਦੀ ਮਿਊਜ਼ੀਅਮ ਹੈ, ਉਹਦੇ ਬਾਹਰ ਗੋਲੀਬਾਰੀ ਹੁੰਦੀ ਹੈ ਤੇ ਇਹਦੇ ਵਿੱਚ 2 ਦੀ ਮੌਤ ਹੋ ਜਾਂਦੀ ਹੈ। ਤੇ ਦੂਜੇ ਪਾਸੇ ਟਰੰਪ ਵੀ ਯਹੂਦੀਆਂ ਦੀ ਸੁਰੱਖਿਆ ਨੂੰ ਲੈ ਕੇ ਕਈ ਤਰ੍ਹਾਂ ਦੇ ਕਦਮ ਚੁੱਕਦੇ ਨਜ਼ਰ ਆਉਂਦੇ ਨੇ। ਵਿਦਿਆਰਥੀ ਜਿਹੜੇ ਨੇ ਉਹਨਾਂ ਦੇ ਉੱਤੇ ਕਹਿੰਦੇ ਅਜਿਹੀ ਕੋਈ ਗੱਲਬਾਤ ਨਾ ਹੋਵੇ, ਇਸ ਕਰਕੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦਾ ਡੇਟਾ ਵਗੈਰਾ ਮੰਗਿਆ ਜਾਂਦਾ ਹੈ, ਉਹਨਾਂ ਦੇ ਦਾਖਲਿਆਂ ਤੇ ਰੋਕ ਲਾਈ ਜਾਂਦੀ ਹੈ। ਕਾਫੀ ਕੁਝ ਹੁੰਦਾ ਨਜ਼ਰ ਆਉਂਦਾ ਹੈ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ।
ਦੇਖੋ, ਜਿਹੜੀ ਇਹ ਯਹੂਦੀ ਹੈਗੇ ਆ, ਉਹਨਾਂ ਦੇ ਉੱਤੇ ਜਿਹੜਾ ਉਹ ਉੱਥੇ ਐਕਸ਼ਨ ਹੋਇਆ, 2 ਬੰਦੇ ਮਾਰੇ ਗਏ। ਸਾਡੇ ਤਾਂ ਇੱਥੇ ਹੋਰ ਕਿਸਮ ਦੀ ਸੁਰੱਖਿਆ ਹੈਗੀ ਹੈ ਤੇ ਉੱਥੋਂ ਦੀ ਸੁਰੱਖਿਆ ਹੋਰ ਕਿਸਮ ਦੀ ਹੈ। ਉੱਥੋਂ ਦੇ ਕੈਮਰਿਆਂ ਨਾਲ ਉੱਥੋਂ ਦੀ ਪੁਲਿਸ ਦਾ ਕੰਮ ਕਰਨ ਦਾ ਤੌਰ ਤਰੀਕਾ ਹੀ ਵੱਖਰਾ ਹੈ। ਸੋ ਤਰਵਿੰਦਰ ਸਿੰਘ, ਜਿਹੜਾ ਇਹ ਘਟਨਾਕ੍ਰਮ ਉੱਥੇ ਵਾਪਰਿਆ, ਇਹਦੀ ਬਕਾਇਦਾ ਪੜਤਾਲ ਹੋ ਕੇ ਕੌਣ ਹੈ, ਕਿਹੜਾ ਬੰਦਾ ਇਹਦੇ ਪਿੱਛੇ, ਉਹਦੀ ਤਹਿ ਤੱਕ ਜਾਣਾ ਚਾਹੀਦਾ ਹੈ। ਪਰ ਜਿਵੇਂ ਵਿਸ਼ਵ ਪੱਧਰ ਦੇ ਉੱਤੇ ਜਿਹੜਾ ਅੱਤਵਾਦ ਹੈ, ਉਹਨੇ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਲਈਆਂ ਨੇ, ਇਹਦੇ ਨਾਲ ਮਿਲ ਕੇ ਹੀ ਕੋਈ ਹੱਲ ਕੱਢਿਆ ਜਾ ਸਕਦਾ ਹੈ, ਤਾਂ ਕਿ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਸ਼ਖਸੀਅਤਾਂ ਨੇ, ਜਿਵੇਂ UNO ਆ ਜਾਂ ਹੋਰ ਹੈ, ਇਹਨਾਂ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਇਹਨਾਂ ਨੂੰ ਉਸ ਤੱਕ ਦੇ ਵਿੱਚ ਵਧੀਆ ਤਰੀਕੇ ਨਾਲ ਅੱਗੇ ਜਾ ਕੇ ਸਾਂਝੇ ਰੂਪ ਦੇ ਵਿੱਚ ਸਮੁੱਚੇ ਮੁਲਕਾਂ ਨੂੰ ਅੱਤਵਾਦ ਦੇ ਵਿਰੁੱਧ ਲੜਾਈ ਲੜਨੀ ਪਵੇਗੀ।
ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਸਮਾਗਮ ਉਲੀਕੇ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਐਲਾਨ ਕੀਤਾ ਸੀਗਾ ਕਿ ਅਸੀਂ ਸਮਾਗਮ ਕਰਵਾਵਾਂਗੇ ਤੇ ਉਹਦੀਆਂ ਜਿਹੜੀਆਂ ਤਿਆਰੀਆਂ ਨੇ ਉਹਦੇ ਬਾਰੇ ਹੁਣ ਚਰਚਾ ਛਿੜ ਗਈ ਹੈ।
ਦੇਖੋ, ਇਹ ਨਵੰਬਰ ਦੇ ਮਹੀਨੇ 'ਚ ਹੁੰਦਾ ਹੈ, 25 ਨਵੰਬਰ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਅਸੀਂ ਬਹੁਤ ਪੂਰੇ ਸਾਲ ਦੇ ਵਿੱਚ ਮਨਾਵਾਂਗੇ। ਮੈਨੂੰ ਯਾਦ ਆ ਇਸ ਤੋਂ ਪਹਿਲਾਂ 1975 ਦੇ ਵਿੱਚ ਧਰਮਿੰਦਰ ਜੀ ਦਾ 300 ਸਾਲਾ ਪੂਰਾ ਹੋਇਆ ਸੀ ਸ਼ਾਇਦ, ਤਾਂ ਉਦੋਂ ਗਿਆਨੀ ਜੈਲ ਸਿੰਘ ਹੁੰਦੇ ਸੀਗੇ ਮੁੱਖ ਮੰਤਰੀ, ਉਹਨਾਂ ਨੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਉਲੀਕੇ ਸੀ।
ਉਹਨਾਂ ਪ੍ਰੋਗਰਾਮਾਂ ਕਰਕੇ ਹੀ ਇੱਥੋਂ ਤੱਕ ਮਾਮਲਾ ਗਿਆ। ਉਹਨਾਂ ਨੇ ਉਦੋਂ 300 ਸਾਲਾ ਜਿਹੜਾ ਸੀ ਉਹਦਾ ਬਹੁਤ ਵੱਡੀ ਪੱਧਰ ਦੇ ਉੱਤੇ ਇੱਕ ਪ੍ਰੋਗਰਾਮ ਕੀਤੇ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਕੇ, ਤੇ ਗਿਆਨੀ ਜੈਲ ਸਿੰਘ ਵੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਰਿਵਾਰ ਵਿਛੋੜਾ, ਅੱਗੇ ਤੁਸੀਂ ਆ ਜਾਓ ਇੱਧਰਲੇ ਪਾਸੇ ਚਮਕੌਰ ਸਾਹਿਬ ਤੇ ਦੀਨਾ ਕਾਂਗੜ ਵਗੈਰਾ ਤੋਂ ਹੁੰਦੇ ਹੋਏ ਅੱਗੇ ਮੁਕਤਸਰ ਸਾਹਿਬ ਤੇ ਬਾਅਦ ਦੇ ਵਿੱਚ ਤਲਵੰਡੀ ਸਾਬੋ ਤੱਕ ਗੁਰੂ ਗੋਬਿੰਦ ਸਿੰਘ ਮਾਰਗ ਦਾ ਨਿਰਮਾਣ ਕਰਾਉਣ ਵਾਲੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸਨ, ਜਿਨ੍ਹਾਂ ਦੀ ਉਹਨਾਂ ਦੀ ਯਾਦ ਨੂੰ ਅੱਜ ਵੀ ਜਦੋਂ ਤਾਜ਼ਾ ਹੁੰਦਾ ਤਾਂ ਗਿਆਨੀ ਜੈਲ ਸਿੰਘ ਜੀ ਦੀ ਯਾਦ ਵੀ ਨਾਲ ਤਾਜ਼ਾ ਹੋ ਜਾਂਦੀ ਹੈ ਜੀ।
ਹੂੰ ਜੀ ਬਿਲਕੁਲ ਢੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੋਂ ਤੇ ਝਾਤ ਪਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫ਼ਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।